ਹਾਂਜੀ, ਜਦੋਂ ਆਪਣੀ ਫਿਟਿੰਗ ਵਾਲੀ ਸਿਲਾਈ ਸਹੀ ਨਹੀਂ ਲੱਗੀ ਹੁੰਦੀ, ਉਹਨਾਂ ਆਪਾਂ ਨੂੰ ਕੀ ਦਿੱਕਤ ਆਉਂਦੀ ਆ? ਇੱਕ ਤਾਂ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਚਲਿਆ ਜਾਂਦਾ, ਜਿਹੜਾ ਆਪਣੀ ਫਿਟਿੰਗ ਵਾਲੀ ਸਹੀ ਤਰੀਕੇ ਨਾਲ ਸਿਲਾਈ ਨਾ ਲੱਗੀ ਹੋਊਗੀ, ਠੀਕ ਹੈ। ਇੱਕ ਕੀ ਹੁੰਦਾ, ਆਪਣੇ ਜਦੋਂ ਆਹ ਵਾਲਾ ਜਿਹੜਾ ਕਮਰ ਤੇ ਛਾਤੀ ਦੇ ਸੈਂਟਰ ਚੋਂ ਇੱਥੇ ਜਿਹੜਾ ਹੁੰਦਾ ਛਾਤੀ ਦਾ ਆਪਾਂ ਨਿਸ਼ਾਨ ਲਾਉਂਦੇ ਆ ਸਿਲਾਈ 'ਚ, ਇਹ ਸੈਂਟਰ 'ਚੋਂ ਆਪਣਾ ਕੱਪੜਾ ਜਿਹੜਾ ਹੈਗਾ ਸੂਟ ਟਾਈਟ ਹੋ ਜਾਂਦਾ ਇੱਥੋਂ, ਠੀਕ ਹੈ ਜੀ। ਇਹ ਵੀ ਆਪਣੀ ਫਿਟਿੰਗ ਵਾਲੀ ਸਿਲਾਈ ਸਹੀ ਨਾ ਲੱਗਣ ਕਰਕੇ ਹੀ ਟਾਈਟ ਹੁੰਦਾ। ਇੱਕ ਆਪਣਾ ਕੀ ਹੁੰਦਾ ਹੈਗਾ, ਸੂਟ ਆਪਣਾ ਟੇਢਾ ਚਲੇ ਜਾਂਦਾ, ਇੱਕ ਸਾਈਡ ਨੂੰ ਚਲੇ ਜਾਂਦਾ, ਇਹ ਵੀ ਆਪਣੀ ਫਿਟਿੰਗ ਵਾਲੀ ਸਿਲਾਈ ਜਿਹੜੀ ਹੈਗੀ ਸਹੀ ਨਾ ਲੱਗਣ ਕਰਕੇ ਹੀ ਜਾਂਦਾ, ਠੀਕ ਹੈ। ਤੁਹਾਨੂੰ ਆਹ ਸਾਰੀਆਂ ਸਮੱਸਿਆ ਦਾ ਹੱਲ ਆਪਾਂ ਵੀਡੀਓ ਵਿੱਚ ਦੱਸਾਂਗੇ ਵੀ ਇੱਕ ਫਿਟਿੰਗ ਵਾਲੀ ਸਿਲਾਈ ਸਹੀ ਲਾਉਣ ਕਰਕੇ ਆਪਣੀਆਂ ਕਈ ਸਮੱਸਿਆ ਦਾ ਹੱਲ ਹੋ ਜਾਊਗਾ ਤੇ Perfect ਤਰੀਕੇ ਨਾਲ ਲਾਉਣੀ ਦੱਸਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਆਪਣੇ ਜਿਹੜੇ ਆਪਣੇ ਹਿੱਪ ਵਾਲੇ ਕੱਟ ਲੱਗੇ ਆ, ਆਹ ਸਾਈਡ ਸਿਲਾਈ ਵਾਲੇ ਕੱਟ ਆਪਾਂ ਹਰੇਕ ਵੀਡੀਓ ਦੱਸਦੇ ਤੁਹਾਨੂੰ ਲਾਉਣਾ ਸੂਟ ਦੀ ਕਟਿੰਗ ਵਿੱਚ, ਤੇ ਫਰੰਟ ਤੇ ਬੈਕ 'ਚ ਆਪਾਂ ਲਾਉਣੇ ਹੁੰਦੇ ਇਹ ਕੱਟ, ਠੀਕ ਹੈ। ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੁਹਾਨੂੰ ਪਤਾ ਹੀ ਹੋਊਗਾ ਵੀ ਜਦੋਂ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ ਤੇ ਇਹ ਵਾਲੇ ਕੱਟ ਆਪਾਂ ਜ਼ਰੂਰ ਲਾਉਣੇ ਆ। ਤੇ ਸਭ ਤੋਂ ਪਹਿਲਾਂ ਕੀ ਕਰਨਾ ਹੈ, ਕੱਟ ਨਾਲ ਕੱਟ ਆਪਾਂ ਜ਼ਰੂਰ ਮਿਲਾਉਣੇ ਆ ਇਸ ਤਰੀਕੇ ਨਾਲ, ਫਰੰਟ ਤੇ ਬੈਕ ਵਾਲੇ। ਇਹ ਕੱਟ ਨਾਲ ਕੱਟ ਆਪਣੇ ਸਹੀ ਮਿਲਾਏ ਹੋਣਗੇ ਤਾਂ ਹੀ ਆਪਣੀ ਜਿਹੜੀ ਥੱਲਿਓਂ ਸੂਟ ਆ ਵਧੀਆ ਆਊਗਾ, ਤਾਂ ਹੀ ਆਪਣਾ ਸੂਟ ਜਿਹੜਾ ਟੇਢਾ ਨਹੀਂ ਜਾਂਦਾ। ਅਗਰ ਇਹ ਆਪਾਂ ਕੱਟ ਨਾਲ ਕੱਟ ਨਾ ਮਿਲਾਏ ਤਾਂ ਅੱਗੇ ਪਿੱਛੇ ਲਾਤੀ ਸਿਲਾਈ, ਜਿਹੜਾ ਆਪਣਾ ਸੂਟ ਆ ਥੱਲੇ ਤੋਂ ਟੇਢਾ ਜਾਣ ਲੱਗ ਜਾਂਦਾ, ਠੀਕ ਹੈ ਜੀ। ਤੇ ਆਪਾਂ ਕੱਟ ਨਾਲ ਕੱਟ ਜ਼ਰੂਰ ਮਿਲਾਉਣੇ ਆ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਉੱਪਰ ਜਦੋਂ ਆਪਾਂ ਫਿਟਿੰਗ ਵਾਲੀ ਇੱਥੋਂ ਸਿਲਾਈ ਲਾਉਣੀ ਆ, ਦੇਖੋ ਆਪਣਾ ਫਰੰਟ ਵਾਲਾ ਪੱਲਾ ਜਿਹੜਾ ਹੈਗਾ ਉੱਪਰੋਂ ਵੀ ਅੱਧਾ ਇੰਚ ਡਾਊਨ ਹੈ ਤੇ ਸਾਈਡ ਤੋਂ ਵੀ ਅੱਧਾ ਇੰਚ ਡਾਊਨ ਹੈ, ਠੀਕ ਹੈ ਜੀ। ਇਹਦੇ ਕਰਕੇ ਵੀ ਆਪਣਾ ਜਿਹੜਾ ਹੈਗਾ ਫਰੰਟ ਵਾਲਾ ਗਲਾ ਬੈਕ ਨੂੰ ਚਲੇ ਜਾਂਦਾ। ਕਈ ਭੈਣਾਂ ਕੀ ਕਰਦੀਆਂ, ਇੱਥੋਂ ਬਰਾਬਰ ਹੀ ਰੱਖ ਲੈਂਦੀਆਂ ਇਸ ਤਰੀਕੇ ਨਾਲ। ਜਿਹੜੇ ਆਪਣਾ ਬਰਾਬਰ ਰੱਖਿਆ ਗਿਆ ਤੇ ਆਪਣਾ ਜਿਹੜਾ ਹੈਗਾ ਫਰੰਟ ਵਾਲਾ ਗਲਾ ਬੈਕ ਨੂੰ ਜਾਊਗਾ ਹੀ ਜਾਊਗਾ। ਤੁਸੀਂ ਕੀ ਕਰਨਾ, ਇਹ ਆਪਾਂ ਡਾਊਨ ਰੱਖਣਾ ਅੱਧਾ ਅੱਧਾ ਇੰਚ ਇਸ ਤਰੀਕੇ ਨਾਲ, ਇਸ ਤਰ੍ਹਾਂ। ਕਿਉਂ ਆਪਾਂ ਇੱਕ ਤਾਂ ਆਹ ਵਾਲੀ ਪਲੇਟ ਪਾ ਲਈ, ਇਹਦੇ ਵਿੱਚ ਆਪਣਾ ਕੱਪੜਾ ਜਾ ਵੜਿਆ, ਉਹਦੇ ਕਰਕੇ ਆਪਾਂ ਅੱਧਾ ਇੰਚ ਕੱਪੜਾ ਘੱਟ ਰੱਖਣਾ। ਇੱਕ ਆਪਣੀ ਜਿਹੜੀ ਕਮਰ ਦੀ ਪਲੇਟ ਹੋ ਗਈ, ਉਹਦੇ ਕਰਕੇ ਆਪਣਾ ਪੱਲਾ ਵਿੱਚ ਪਲੇਟ ਦੇ ਜਾ ਵੜਿਆ, ਤਾਂ ਕਰਕੇ ਅੱਧਾ ਇੰਚ ਆਪਾਂ ਉੱਪਰੋਂ ਡਾਊਨ ਰੱਖਣਾ, ਠੀਕ ਆ। ਤੇ ਬਸ ਤੁਸੀਂ ਕੱਟ ਨਾਲ ਕੱਟ ਮਿਲਾ ਲੈਣੇ ਇੱਥੋਂ ਇਸ ਤਰੀਕੇ ਨਾਲ। ਜਿਹੜਾ ਕੱਪੜਾ ਉੱਪਰ ਵੱਧਦਾ ਵਧਣ ਦੇਣਾ ਤੇ ਸਾਈਡ ਤੇ ਵੀ ਇਸ ਤਰੀਕੇ ਨਾਲ ਵਧਣ ਦੇਣਾ ਕੱਪੜਾ। ਫਿਰ ਆਪਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਹਮੇਸ਼ਾ ਉੱਪਰ ਤੁਸੀਂ ਡਬਲ ਸਿਲਾਈ ਲਾਉਣੀ ਆ। ਇਸ ਕਮਰ ਦੇ ਜਿੱਥੇ ਆਪਣੀ ਕਮਰ ਵਾਲੀ ਪਲੇਟ, ਉੱਥੋਂ ਦੀ ਕੱਪੜਾ ਆਪਾਂ ਇਸ ਤਰੀਕੇ ਨਾਲ ਘੱਟ ਰੱਖਾਂਗੇ। ਇਸ ਤਰ੍ਹਾਂ ਆਊਗੀ ਆਪਣੀ ਸਿਲਾਈ। ਇੱਕ ਤੁਸੀਂ ਜਿਹੜੀ ਕਮਰ ਵਾਲਾ ਫਿਟਿੰਗ ਦਾ ਨਿਸ਼ਾਨ ਲਾਉਣਾ ਕਮਰ ਵਾਲਾ, ਉਹ ਤੁਸੀਂ ਇਸ ਪਲੇਟ ਦੇ ਉੱਪਰ ਨਹੀਂ ਲਾਉਣਾਗਾ। ਜਿਹੜੀ ਆਪਾਂ ਆਹ ਵਾਲੀ ਪਲੇਟ ਕਮਰ ਵਾਲੀ ਪਈ ਨਾ, ਇਹਦੇ ਉੱਪਰ ਨਹੀਂ ਲਾਉਣਾ। ਇਹਦੇ ਕਰਕੇ ਵੀ ਆਪਣਾ ਜਿਹੜਾ ਹੈਗਾ ਇੱਥੋਂ ਛਾਤੀ ਤੇ ਕਮਰ ਦੇ ਸੈਂਟਰ ਚੋਂ ਕੱਪੜਾ ਆਪਣਾ ਜਿਹੜਾ ਇੱਥੇ ਸੂਟ ਟਾਈਟ ਹੋ ਜਾਂਦਾ, ਠੀਕ ਹੈ ਜੀ। ਇਹ ਤੁਸੀਂ ਹਮੇਸ਼ਾ ਕਮਰ ਦਾ ਨਿਸ਼ਾਨ ਜਿਹੜਾ ਲਾਉਣਾ ਹੈਗਾ, ਇਹ ਕਮਰ ਵਾਲੀ ਪਲੇਟ ਦੇ ਥੱਲੇ ਲਾਉਣਾ, ਇਹਦੇ ਨਾਲ ਹੀ ਆਪਣੀ ਸਹੀ ਫਿਟਿੰਗ ਆਊਗੀ।
ਤੇ ਇੱਥੋਂ ਆਪਾਂ ਫਰੰਟ ਤੇ ਬੈਕ ਦਾ ਕੱਪੜਾ ਬਰਾਬਰ ਕਰਨਾ ਬਸ, ਇੱਥੇ ਆਪਣੇ ਆਪ ਬਰਾਬਰ ਆਪਣਾ ਕੱਪੜਾ ਆ ਜਾਣਾ। ਤੇ ਇੱਥੋਂ ਆਪਣਾ ਕੱਪੜਾ ਬੈਕ ਵਾਲਾ ਪੱਲਾ ਵਧੂਗਾ ਤੇ ਫਰੰਟ ਵਾਲਾ ਘਟੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਥੇ ਆਪਣੀ ਹਿੱਪ ਵਾਲੀ ਸਿਲਾਈ ਆ ਗਈ। ਇਸ ਮਸ਼ੀਨ ਨੂੰ ਆਪਾਂ ਇਸ ਤਰੀਕੇ ਨਾਲ ਪਿੱਛੇ ਮੋੜ ਲੈਣਾ, ਸੂਈ ਆਪਣੀ ਵਿੱਚ ਹੋਣੀ ਚਾਹੀਦੀ ਆ, ਤੇ ਇਸ ਤਰੀਕੇ ਨਾਲ ਬੈਕ ਨੂੰ ਮੋੜ ਲੈਣਾ। ਡਬਲ ਸਿਲਾਈ ਲਾਵਾਂਗੇ ਆਪਾਂ, ਠੀਕ ਆ, ਕਿਉਂਕਿ ਕਈ ਵਾਰ ਸੂਟ ਆਪਣਾ ਹੈਗਾ ਜਿਹੜਾ ਟਾਈਟ ਵੀ ਹੋ ਸਕਦਾ, ਤੇ ਉਹਦੇ ਕਰਕੇ ਆਪਾਂ ਡਬਲ ਸਿਲਾਈ ਲੱਗੀ ਹੋਊਗੀ ਤਾਂ ਆਪਾਂ ਇੱਥੋਂ ਉਧੇੜ ਲਾਂਗੇ, ਤੇ ਆਹ ਚੀਜ਼ ਆਪਾਂ ਨੂੰ ਉਧੇੜਨ ਦੀ ਲੋੜ ਨਹੀਂ ਪੈਣੀ, ਇੱਥੋਂ ਹੀ ਸਿੱਧਾ ਆਪਾਂ ਕੱਪੜਾ ਉਧੇੜ ਲਾਂਗੇ, ਤਾਂ ਕਰਕੇ ਇਹਦੇ ਵਿੱਚ ਆਪਾਂ ਡਬਲ ਸਿਲਾਈ ਲਾਉਣੀ ਆ। ਤੇ ਹਾਂਜੀ, ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਆ, ਜਿਹੜੀ ਆਪਣੀ ਪਲੇਟ ਆ ਇਹ ਆਪਾਂ ਥੱਲੇ ਨੂੰ ਰੱਖਾਂਗੇ, ਠੀਕ ਹੈ ਜੀ। ਦੋਨਾਂ ਸਾਈਡਾਂ ਤੇ ਹੀ ਆਪਣੀ ਜਿਹੜੀ ਪਲੇਟ ਥੱਲੇ ਨੂੰ ਹੀ ਆਊਗੀ। ਜੇ ਆਪਾਂ ਇੱਕ ਪਲੇਟ ਥੱਲੇ ਨੂੰ ਕੀਤੀ ਆ, ਦੂਸਰੀ ਪਲੇਟ ਵੀ ਆਪਣੀ ਥੱਲੇ ਨੂੰ ਆਊਗੀ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਣੀ ਫਿਟਿੰਗ ਵਾਲੀ ਸਿਲਾਈ ਆਊਗੀ। ਦੇਖੋ ਤੁਸੀਂ, ਫਰੰਟ ਵਾਲਾ ਪੱਲਾ ਆਪਣਾ ਬੈਕ ਪੱਲੇ ਨਾਲ ਅੱਧਾ ਇੰਚ ਡਾਊਨ ਹੈ, ਸਾਈਡ ਤੋਂ ਵੀ ਡਾਊਨ ਹੈ ਤੇ ਇੱਧਰੋਂ ਵੀ ਡਾਊਨ ਹੈ, ਠੀਕ ਹੈ ਜੀ। ਤੇ ਇੱਥੋਂ ਤੱਕ ਆਪਣਾ ਜਿਹੜਾ ਪੱਲਾ ਘਟ ਜਾਊਗਾ ਕਮਰ ਦੀ ਪਲੇਟ ਤੱਕ, ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਸੂਟ ਫਰੰਟ ਤੇ ਬੈਕ ਦਾ ਕੱਪੜਾ ਬਰਾਬਰ ਜਾਊਗਾ, ਠੀਕ ਹੈ। ਸੇਮ ਇਸ ਤਰੀਕੇ ਨਾਲ ਹੀ ਆਪਾਂ ਦੂਜੀ ਸਾਈਡ ਸਿਲਾਈ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਫਰੰਟ ਤੇ ਬੈਕ ਵਾਲੇ ਕੱਟ ਨਾਲ ਕੱਟ ਮਿਲਾਵਾਂਗੇ ਇਸ ਤਰੀਕੇ ਨਾਲ, ਤੇ ਇਸ ਤੋਂ ਬਾਅਦ ਆਪਾਂ ਅੱਧਾ ਅੱਧਾ ਇੰਚ ਜਿਹੜਾ ਕੱਪੜਾ ਡਾਊਨ ਹੈ ਉਹ ਆਪਣੇ ਆਪ ਹੀ ਆ ਜਾਣਾ ਇੱਥੋਂ ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੇ ਆਪ ਹੀ ਆ ਜਾਣਾ ਕੱਪੜਾ, ਇੱਥੋਂ ਆਪਾਂ ਸਿਲਾਈ ਲਾਵਾਂਗੇ। ਦੇਖੋ, ਉਧਰ ਆਪਣੀ ਕਮਰ ਵਾਲੀ ਪਲੇਟ ਜਿਹੜੀ ਸੀਗੀ ਥੱਲੇ ਨੂੰ ਕੀਤੀ ਸੀ, ਇੱਧਰ ਵੀ ਕੱਪੜਾ ਆਪਾਂ ਥੱਲੇ ਨੂੰ ਹੀ ਕਰਨਾ ਇਸ ਤਰੀਕੇ ਨਾਲ।
ਲਓ ਜੀ, ਸੇਮ ਉਸ ਤਰੀਕੇ ਨਾਲ ਹੀ ਆਪਣੀ ਫਿਟਿੰਗ ਵਾਲੇ ਨਿਸ਼ਾਨ ਜਿਹੜੇ ਸੀਗੇ ਸਿਲਾਈ ਲੱਗ ਗਈ ਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਅਗਰ ਤੁਸੀਂ ਸੂਟ ਦੇ ਫਿਟਿੰਗ ਵਾਲੇ ਨਿਸ਼ਾਨ ਲਾਉਂਗੇ, ਤੁਹਾਡਾ ਸੂਟ ਜਿਹੜਾ ਹੈਗਾ ਬਿਲਕੁਲ ਵੀ ਫਰੰਟ ਵਾਲਾ ਪੱਲਾ ਬੈਕ ਨੂੰ ਨਹੀਂ ਜਾਊਗਾ, ਨਾ ਤੁਹਾਡਾ ਸੂਟ ਟੇਢਾ ਜਾਊਗਾ ਤੇ ਨਾ ਹੀ ਤੁਹਾਡਾ ਸੂਟ ਕਮਰ ਤੇ ਫਿਟਿੰਗ ਦੇ ਸੈਂਟਰ ਚੋਂ ਟਾਈਟ ਰਹੂਗਾ, ਠੀਕ ਆ ਜੀ। ਹਮੇਸ਼ਾ ਜਿਹੜੀ ਤੁਹਾਡੀ ਟਾਈਟ ਟਾਈਟ ਵਾਲੀ ਸਿਲਾਈ ਆਊਗੀ ਇੱਥੇ ਆਊਗੀ, ਇੱਥੋਂ ਹੀ ਤੁਹਾਡੀ ਜਿਹੜੀ ਹੈਗੀ ਫਿਟਿੰਗ Perfect ਬਣੂਗੀ, ਇੱਥੇ ਤੁਹਾਡੀ ਟਾਈਟ ਵਾਲੀ ਸਿਲਾਈ ਨਹੀਂ ਆਉਣੀ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।